ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਸੈਸ਼ਨ ਬਹੁਤ ਹੀ ਮਜ਼ੇਦਾਰ ਹੋਣ ਵਾਲਾ ਹੈ। ਆ ਦੇਖੋ, Magical People Who Make a Difference, ਇਹ ਐਲਬਮ ਹੈ ਐਲਬਮ ਹੈ ਅੱਜ ਇਸ ਐਲਬਮ ਵਿੱਚ ਉਹਨਾਂ ਲੋਕਾਂ ਦੀਆਂ ਫੋਟੋਆਂ ਨੇ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਨੂੰ ਬਹੁਤ ਹੀ ਇੰਪੈਕਟਫੁਲ ਬਣਾਤਾ, ਜਿਨ੍ਹਾਂ ਨੇ ਮਾਇਨਾ ਦੇਤਾ ਜ਼ਿੰਦਗੀ ਨੂੰ, ਜਿਨ੍ਹਾਂ ਦੇ ਅੱਜ ਆਪਾਂ ਰਿਣੀ ਆ। ਸ਼ਾਇਦ ਉਹਨਾਂ ਨੇ ਕੋਈ ਡਾਕਟਰ ਹੋ ਸਕਦਾ ਹੈ ਜਿਹਨੇ ਤੁਹਾਨੂੰ ਜੀਵਨ ਦਿੱਤਾ ਹੋਵੇ, ਜਾਂ ਮਾਂ-ਬਾਪ ਹੋ ਸਕਦੇ ਨੇ ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ 'ਚ ਕੁਝ ਨਵਾਂ ਮੁਕਾਮ ਕਰਨ ਲਈ ਬਹੁਤ ਜ਼ਿਆਦਾ ਇੰਪ੍ਰੈਸ ਕੀਤਾ ਹੋ ਸਕਦਾ ਹੈ, ਜਾਂ ਕੋਈ ਦਾਦਾ ਦਾਦੀ ਜਾਂ ਕੋਈ ਟੀਚਰ ਹੋ ਸਕਦਾ ਹੈ ਕਿ ਜਿਹਨੇ ਤੁਹਾਡੀ ਜ਼ਿੰਦਗੀ ਬਦਲਤੀ। ਤੇ ਉਹਨਾਂ ਨੂੰ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਅਸੀਂ ਕਿਤੇ ਨਾ ਕਿਤੇ ਇਹਨਾਂ ਨੂੰ ਜਦੋਂ ਸ਼ੁਕਰਾਨਾ ਨਹੀਂ ਕਰਦੇ ਨਾ, ਤੇ ਆਪਾਂ ਕੁਛ ਨਾ ਕੁਛ ਰਹਿ ਜਾਂਦਾ ਜ਼ਿੰਦਗੀ 'ਚ, ਕੁਛ ਖਾਲੀਪਨ ਰਹਿੰਦਾ ਹੈ ਕਿ ਜਿਹਦੇ ਕਰਕੇ ਆਪਾਂ ਤਰੱਕੀ ਨਹੀਂ ਕਰ ਸਕਦੇ। ਆਪਣੀ ਤਰੱਕੀ ਨੂੰ ਅੱਗੇ ਅੱਗੇ ਵਧਾਉਣਾ ਨਾ, ਤੇ ਇਹਨਾਂ ਨੂੰ ਜ਼ਰੂਰ ਸ਼ੁਕਰਾਨਾ ਕਰਨਾ ਪਵੇਗਾ, ਜਿਹਦੇ ਕਰਕੇ ਆਪਾਂ ਅੱਜ ਸਕਸੈਸ ਦੀ ਇੱਕ ਪੀੜ੍ਹੀ ਹੋਰ ਅੱਗੇ ਵਧਾਵਾਂਗੇ। ਹੋ ਸਕਦਾ ਹੈ ਕਿ ਜਿਹਨੇ ਤੁਹਾਡੇ ਜਿਹੜਾ ਮਾਈਂਡ ਸੈਟ ਹੈ ਉਹਨੂੰ ਪੋਜ਼ੀਟਿਵ ਬਣਾਇਆ ਹੋਗਾ, ਹੋ ਸਕਦਾ ਹੈ ਕਿ ਹਾਂ ਜਿਹਨੇ ਜੇ ਤੁਹਾਡਾ ਕੋਈ ਰਿਲੇਸ਼ਨ ਖਰਾਬ ਹੋ ਰਿਹਾ ਹੋਏਗਾ ਉਹਨੂੰ ਠੀਕ ਕੀਤਾ ਹੋਏਗਾ, ਜਾਂ ਜਿਹਨੇ ਕਦੀ ਤੁਹਾਡਾ ਹੱਥ ਫੜਿਆ ਹੋਏਗਾ, ਚਾਹੇ ਉਹ ਤੁਹਾਡਾ ਸਪਾਊਸ ਹੀ ਕਿਉਂ ਨਾ ਹੋਵੇ। ਰੋਂਡਾ ਬਾਇਰਨ ਨੇ ਕਹਿ ਦਿੱਤਾ ਕਿ ਹਾਂ ਵੀ ਅੱਜ ਉਸ ਰਿਸ਼ਤੇ ਨੂੰ ਆਪਾਂ ਜਗਾਉਣਾ ਹੈ, ਆ ਉਸ ਚੀਜ਼ ਨੂੰ ਆਪਾਂ ਪ੍ਰਫੁੱਲਤਾ ਕਰਨਾ ਹੈ ਕਿ ਜਿਹਨੇ ਸਾਨੂੰ ਸੁਹਾਵਣੀ ਜ਼ਿੰਦਗੀ ਦਿੱਤੀ ਹੈ। ਰੋਂਡਾ ਬਾਇਰਨ ਨੇ ਸਭ ਤੋਂ ਪਹਿਲੇ ਤੇ ਆਪਣੀ ਐਗਜ਼ਾਮਪਲ ਦਿੱਤੀ ਹੈ ਕਿ ਹਾਂ, ਮੇਰੀ ਦਾਦੀ ਨੇ ਨਾ ਮੈਨੂੰ ਸ਼ੁਰੂ ਤੋਂ ਬਚਪਨ ਤੋਂ ਕੁਕਿੰਗ ਵੀ ਸਿਖਾਈ ਸੀ ਤੇ ਬੁੱਕਸ ਪੜ੍ਹਨ ਦੀ ਆਦਤ ਵੀ ਪਾਈ ਸੀ। ਕਹਿੰਦੇ ਕੁਕਿੰਗ ਤਾਂ ਮੈਂ ਵੀਹ ਸਾਲ ਕਰਦੀ ਰਹੀ, ਪਰ ਜਿਹੜੀ ਅੱਜ ਉਸਨੇ ਆ ਕਿਤਾਬਾਂ ਲਿਖੀਆਂ ਨੇ ਨਾ, ਅੱਜ ਉਹ ਦਾਦੀ ਨੂੰ thank you ਕਰ ਰਹੀ ਹੈ ਕਿ ਉਹਦੇ ਇੰਪ੍ਰੈਸ਼ਨ ਕਰਕੇ ਉਹ ਆਹ ਕਿਤਾਬਾਂ ਲਿਖ ਰਹੀ ਹੈ। ਸੈਕਿੰਡ, ਉਹ ਕਹਿ ਰਹੀ ਹੈ ਕਿ thank you ਦਾ ਜਿਹੜਾ ਲਫ਼ਜ਼ ਹੈ ਨਾ, ਉਹ ਉਹਦੀ ਦਾਦੀ ਨੇ ਹੀ ਉਹਨੂੰ ਸਿਖਾਇਆ ਸੀ। ਛੋਟੇ ਹੁੰਦੇ ਤੋਂ ਉਹਨੂੰ ਇੰਝ ਲੱਗਦਾ ਸੀ ਕਿ ਸ਼ਾਇਦ ਇਹ ਪੋਲਾਈਟਨੈਸ ਹੈਗੀ ਹੈ, ਪਰ ਅੱਜ ਉਹਨੂੰ ਅਹਿਸਾਸ ਹੋਇਆ ਕਿ ਨਹੀਂ, ਇਹ ਤਾਂ ਗ੍ਰੈਟੀਟਿਊਡ ਕਰਨਾ, ਸ਼ੁਕਰਾਨਾ ਕਰਨਾ ਤੇ ਇੱਕ ਮਿਰੈਕੂਲਸ ਸ਼ਬਦ ਹੈ। ਇਹ ਇੰਝ ਜਿਵੇਂ ਜਿਵੇਂ ਰੱਬ ਦੀ ਪੂਜਾ ਹੈ ਕਿ ਤੁਸੀਂ ਹਰ ਚੀਜ਼ 'ਚ ਸ਼ੁਕਰਾਨੇ ਦੇ ਸ਼ੁਕਰਾਨਾ ਦੇਖਦੇ ਹੋ ਕਿ ਕਿਵੇਂ ਤੁਹਾਡੀ ਜਿਹੜੀ ਜ਼ਿੰਦਗੀ ਉਹ ਬਹੁਤ ਹੀ ਸੁਹਾਵਣੀ ਹੋ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਹਨੇ ਕਿਹਾ ਕਿ ਹਾਂ, ਮੇਰੀ ਇੱਕ ਦੋਸਤ ਨੇ ਮੈਨੂੰ ਹੈਲਪ ਕੀਤੀ, ਐਨਕਰੇਜ ਕੀਤਾ ਕਿ ਤੂੰ ਇਹ ਕੰਮ ਨਾ ਕਰ, ਇੱਥੇ ਜਾ ਕੇ ਆਪਣਾ ਇਹ ਵਾਲਾ ਕੰਮ ਕਰ, ਜਿਹਦੇ ਕਰਕੇ ਅੱਜ ਉਹ ਆਪਣੀ ਸਫਲਤਾ ਦੀਆਂ ਜਿਹੜੀਆਂ ਸੀੜੀਆਂ ਨੇ ਉਹ ਚੜ੍ਹਦੀ ਪਈ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਆਪਾਂ ਤਿੰਨ ਬੰਦੇ ਇਹੋ ਜਿਹੇ ਲੱਭਣੇ ਨੇ ਕਿ ਜਿਹੜੇ ਵਾਰੋ ਵਾਰੀ ਜਿਨ੍ਹਾਂ ਨੂੰ thank you ਕਰਨਾ। ਜੇ ਮੈਂ ਆਪਣੀ ਜ਼ਿੰਦਗੀ ਬਾਰੇ ਕਹਾਂ ਤੇ ਹਾਂ, ਮੈਨੂੰ ਇੱਕ ਮੇਰੀ ਮੈਂਟੋਰਸ ਨੇ ਸ਼ੈਲੀ ਦੀ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਇੰਪ੍ਰੈਸ ਕੀਤਾ। ਉਹ ਆਪ ਕੈਂਸਰ ਦੀ ਸਟਰਗਲ ਕਰ ਰਹੇ ਸੀਗੇ, ਪਰ ਉਹਨਾਂ ਨੂੰ ਦੇਖ ਕੇ ਕਿ ਹਾਂ, ਉਹ ਉਸ ਸਟੇਜ ਵਿੱਚ ਵੀ ਪੜ੍ਹਨ ਦੀ ਉਹਨਾਂ 'ਚ ਲਤਪ ਸੀ, ਉਹਨਾਂ 'ਚ ਇੱਕ ਜਜ਼ਬਾ ਸੀ ਕਿ ਮੈਂ ਕੁਝ ਕਰਕੇ ਦਿਖਾਉਣਾ ਹੈ। ਉਹ ਜਜ਼ਬਾ ਨੂੰ ਦੇਖ ਕੇ I also get so much motivated ਕਿ ਅੱਜ ਮੈਂ ਆਪਣੀ ਪੜ੍ਹਾਈ ਕੀਤੀ ਹੈ, ਅੱਜ ਮੈਂ ਆਪਣੇ ਆਪ 'ਤੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਰਹੀ ਹਾਂ। ਸੈਕਿੰਡ, ਮੈਂ ਜਿਹਨੇ ਮੈਨੂੰ ਪੋਜ਼ੀਟਿਵਿਟੀ ਮੇਰੀ ਜ਼ਿੰਦਗੀ 'ਚ ਲੈ ਕੇ ਆਏ, ਜਿਹੜੀ ਮੈਂ ਕਿਤਾਬ ਪੜ੍ਹ ਰਹੀ ਹਾਂ, ਜੋ ਮੇਰੀ ਮੋਟੀਵੇਸ਼ਨ ਨੇ ਮੇਰੇ ਦੀਪਤੀ ਮੈਮ ਨੇ, ਉਹਨਾਂ ਦਾ ਮੈਂ ਸ਼ੁਕਰਾਨਾ ਅੱਜ ਸਾਰੇ ਇਸ ਮੀਡੀਆ ਥਰੂ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦਾ ਮੈਂ ਰਿਣੀ ਬਹੁਤ ਜ਼ਿਆਦਾ। ਫਿਰ ਆਪਣੇ ਮਾਂ ਬਾਪ ਦਾ ਤਾਂ ਆਫ ਕੋਰਸ ਕਿ ਜਿਨ੍ਹਾਂ ਨੇ ਸਾਨੂੰ ਜੰਮਿਆ ਪਾਲਿਆ, ਜਿਹਦੇ ਕਰਕੇ ਅਸੀਂ ਸਵਾਸ ਲੈ ਰਹੇ ਹਾਂ। ਅਤੇ ਹੁਣ ਅੱਜ ਤੁਸੀਂ ਵੀ ਕੋਈ ਇਹੋ ਜਿਹੇ ਤਿੰਨ ਬੰਦੇ ਲੱਭੋ ਕਿ ਜਿਨ੍ਹਾਂ ਨੂੰ ਅੱਜ ਸ਼ੁਕਰਾਨਾ ਕਰੋ, ਔਰ ਇਹ ਸ਼ੁਕਰਾਨਾ ਤੁਸੀਂ ਇੱਦਾਂ ਕਰਨਾ ਕਿ ਜਿਵੇਂ ਤੁਸੀਂ ਉਹ ਤੁਹਾਡੇ ਸਾਹਮਣੇ ਹੋਣ, ਇੰਝ ਗੱਲ ਕਰੋ। ਤਿੰਨ ਬੰਦੇ ਦੇਖਣੇ ਨੇ, ਪਹਿਲੇ ਯਾਦ ਕਰ ਲਓ ਕਿ ਕਿੰਨਾ ਤਿੰਨਾਂ ਬੰਦਿਆਂ ਨੂੰ ਆਪਾਂ ਕਰਨਾ, ਉਹਨਾਂ ਨੂੰ ਇੱਕੋ ਵਾਰੀ 'ਚ ਕਰਨਾ, ਅਲੱਗ-ਅਲੱਗ ਨਹੀਂ ਕਰਨਾ, ਇੱਕੋ ਵਾਰੀ 'ਚ ਬੈਠ ਕੇ ਕਰਨਾ, ਤਾਂ ਕਿ ਉਹ ਤੁਹਾਡੀ ਜਿਹੜੀਆਂ ਫੀਲਿੰਗਸ ਨੇ ਨਾ, ਉਹ ਉਸ ਵੇਲੇ ਬਾਹਰ ਆ ਰਹੀਆਂ ਨੇ ਅਤੇ ਉਹਨਾਂ ਨੂੰ ਹੋਰ ਤੁਸੀਂ ਗ੍ਰੈਟੀਟਿਊਡ ਨਾਲ, ਮੈਂ ਹਮੇਸ਼ਾ ਵਰਡ ਯੂਜ਼ ਕਰਦੀ ਹਾਂ, ਭਿਓ ਦਿਓ, ਠੀਕ ਹੈ। ਜਿਵੇਂ ਫੋਰ ਐਗਜ਼ਾਮਪਲ, ਜਿਵੇਂ ਮੇਰੇ ਦੀਪਤੀ ਮੈਮ, ਮੈਂ ਕਹਾਂਗੀ thank you ma'am ਕਿ ਤੁਸੀਂ ਇੰਨਾ ਮੈਨੂੰ ਮੋਟੀਵੇਟ ਕੀਤਾ ਕਿ ਅੱਜ ਮੇਰੇ 'ਚ ਕੌਨਫੀਡੈਂਸ ਵੀ ਹੈ, ਅੱਜ ਮੈਂ ਬੜੇ ਖੁਸ਼ੀ ਨਾਲ, ਬੜੇ ਕੌਨਫੀਡੈਂਸ ਨਾਲ ਅੱਗੇ ਵੱਧ ਰਹੀ ਹਾਂ, ਠੀਕ ਹੈ। ਮੇਰੀ ਜਿਹੜੀ ਮੈਂਟੈਲਿਟੀ ਉਹ ਇੰਨੀ ਪੋਜ਼ੀਟਿਵ ਹੋ ਚੁੱਕੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਰਦੇ ਤੁਸੀਂ ਇੱਦਾਂ ਸੋਚਣਾ ਕਿ ਸਾਹਮਣੇ ਹੀ ਉਹ ਬੈਠੇ ਨੇ। ਅਗਰ ਬਾਈ ਚਾਂਸ ਤੁਸੀਂ ਆਊਟ ਲਾਊਡ ਨਹੀਂ ਹੋ ਸਕਦੇ, ਤੁਸੀਂ ਉੱਚੀ ਬੋਲ ਕੇ ਗੱਲ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਲਿਖ ਕੇ ਇਸ ਤਰ੍ਹਾਂ ਸੋ ਸੋਚੋ ਕਿ ਜਿਵੇਂ ਤੁਸੀਂ ਉਹਨਾਂ ਨੂੰ ਪਿਆਰ ਦੀ ਉਹ ਚਿੱਠੀ ਲਿਖ ਰਹੇ ਹੋ, ਸ਼ੁਕਰਾਨੇ ਦੀ ਚਿੱਠੀ ਲਿਖ ਰਹੇ ਹੋਗੇ। ਤੁਹਾਨੂੰ ਪਤਾ ਹੈ ਇਹ ਚੀਜ਼ ਕਰਨ ਨਾਲ ਕੀ ਹੋਏਗਾ? ਇਹ ਸਾਡੇ ਗੁਰੂ ਹੁੰਦੇ ਨੇ ਜਿਨ੍ਹਾਂ ਨੇ ਸਾਨੂੰ ਸੇਧ ਦਿੱਤੀ ਹੁੰਦੀ ਹੈ। ਕਈ ਸਾਡੇ ਸਕੂਲ ਵਾਲੇ ਗੁਰੂ ਹੁੰਦੇ, ਪੁਰਾਣੀ ਆਪਣਾ ਕਥਾ ਵਿੱਚ ਆਪਾਂ ਸੁਣਿਆ ਹੋਇਆ ਸੀ, ਜਿਵੇਂ ਕੋਈ ਰਮਾਇਣ ਹੋਏ, ਮਹਾਭਾਰਤ 'ਚ, ਕਿ ਹਰੇਕ ਕਿਸੇ ਦਾ ਕੋਈ ਗੁਰੂ ਹੁੰਦਾ। ਇਹ ਪਰਮਾਤਮਾ ਵੱਲੋਂ ਨਾ ਭੇਜਿਆ ਦੂਤ ਹੁੰਦਾ ਹੈ, ਜਿਹਨੇ ਸਾਡੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਹੁੰਦਾ, ਸਾਡਾ ਹੱਥ ਫੜਨਾ ਹੁੰਦਾ, ਸਾਨੂੰ ਕਿਸੇ ਔਖੇ ਮੁਕਾਮ 'ਚੋਂ ਕੱਢਣਾ ਹੁੰਦਾ। ਅਤੇ ਇਹ ਰੱਬ ਦਾ ਰੂਪ ਬਣ ਕੇ ਹੀ ਆਉਂਦਾ, ਅਤੇ ਅਸੀਂ ਉਹਨਾਂ ਨੂੰ thank you ਕਰਨ ਦਾ ਮਤਲਬ ਅਸੀਂ ਰੱਬ ਨੂੰ thank you ਕਰ ਰਹੇ ਹਾਂ। ਅਤੇ ਅੱਜ ਦੀ ਇਹੀ ਪ੍ਰੈਕਟਿਸ ਹੈ। ਸਭ ਤੋਂ ਪਹਿਲੇ ਕਾਊਂਟ ਯੋਰ ਬਲੈਸਿੰਗਸ ਨਾਲ ਆਪਣੀ ਸਵੇਰ ਸ਼ੁਰੂ ਕਰੋ ਅਤੇ ਅੱਜ ਤਿੰਨ ਬੰਦੇ ਇਹੋ ਜਿਹੇ ਸੋਚੋ ਦਿਮਾਗ ਵਿੱਚ ਕਿ ਜਿਨ੍ਹਾਂ ਨੂੰ ਅੱਜ thank you ਕਰਨਾ, ਅਤੇ ਇੰਝ ਵਿਜ਼ੂਅਲਾਈਜ਼ ਕਰੋ ਕਿ ਉਹ ਤੁਹਾਡੇ ਸਾਹਮਣੇ ਨੇ, ਤਾਂ ਉਹਨਾਂ ਨੂੰ ਗੱਲ ਕਰਕੇ ਅੱਜ ਸ਼ੁਕਰਾਨਾ ਪੇਸ਼ ਕਰੋ। ਇਹ ਬੜੀ ਪਿਆਰੀ ਪ੍ਰੈਕਟਿਸ ਹੈ। ਅੱਜ ਰੱਬ ਨੂੰ ਸ਼ੁਕਰਾਨਾ ਜਾਂ ਰੱਬ ਦੇ ਦੂਤ ਨੂੰ ਸ਼ੁਕਰਾਨਾ ਕਰਨ ਵਾਲੀ ਪ੍ਰੈਕਟਿਸ ਹੈ। Thank you. ਹੁਣ last but not the least, magic rock practice ਕਰਕੇ ਨਾ ਭੁੱਲਿਆ ਕਰੋ, because ਜੇ ਤੁਹਾਡੀ ਰਾਤ ਸੋਹਣੀ ਨਾ, ਤੁਹਾਨੂੰ ਸੋਹਣੇ ਸੁਪਨੇ ਆਉਣਗੇ, ਤੁਸੀਂ ਅਟਰੈਕਟ ਵਧੀਆ ਆਪਣੀ ਜ਼ਿੰਦਗੀ 'ਚ ਕਰੋਗੇ। ਉਹੀ ਟਾਈਮ ਹੁੰਦਾ ਜਦੋਂ ਤੁਸੀਂ ਆਪਣੇ ਅਲਫਾ ਸਟੇਟ ਮਾਈਂਡ, ਜਿਹਨੂੰ ਕਹਿੰਦੇ ਨੇ ਕ੍ਰੀਏਸ਼ਨ ਮਾਈਂਡ, ਰੱਬੀ ਜਿਹੜਾ ਹੁੰਦਾ ਆਪਣੀ ਉਜਾਗਰ ਅੰਦਰ ਦੀ ਦ੍ਰਿਸ਼ਟੀ, ਉਹਨੂੰ ਉਜਾਗਰ ਕਰਦੇ ਹੋ। ਉਹ ਰਾਤ ਵੇਲਾ ਹੁੰਦਾ, ਅਤੇ ਰਾਤ ਵੇਲੇ ਪੋਜ਼ੀਟਿਵਿਟੀ ਸੋਚ ਕੇ ਸੋ ਸੋਇਆ ਕਰੋ ਅਤੇ ਦੇਖੋ ਕਿਵੇਂ ਮਿਰੈਕੂਲਸ ਤੁਹਾਡੀ ਲਾਈਫ ਹੁੰਦੀ। ਹੁਣ ਮੈਨੂੰ ਇਜਾਜ਼ਤ ਦਿਓ, thank you. ਅਗਲੇ ਸੈਸ਼ਨ 'ਚ ਫਿਰ ਮਿਲਾਂਗੇ। Have a very nice day.